ਆ ਜਾਂਦੇ। ਕਹਿੰਦੇ ਭਾਈ ਮੁੰਡੇ ਸਰਦਾਰ ਭਾਵੇਂ ਰੋਡੇ, ਫੈਨ ਬਾਬੇ ਭਿੰਡਰਾਂ ਵਾਲੇ ਦੇ ਤੇ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ 'ਚ ਡਟ ਕੇ ਮੁੰਡੇ ਖੜੇ ਨੇ। ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਨੌਜਵਾਨ ਪੀੜ੍ਹੀ ਸਾਰੀ ਭਾਈ ਅਮ੍ਰਿਤਪਾਲ ਦੇ ਹੱਕ 'ਚ ਖੜੀ ਆ। ਚੋਣ ਨਿਸ਼ਾਨ ਮੈਕ, ਬੋਲਣ ਵਾਲੇ ਮੈਕ ਨੂੰ ਵੋਟਾਂ ਪਾ ਕੇ ਧੂੜ ਕੱਢ ਦੋ ਬਾਈ, ਲੀਡ ਤੇ ਜਿਤਾਉਣਾ ਆਪਣਾ ਬਾਈ ਅਮ੍ਰਿਤਪਾਲ ਨੂੰ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਜਿਹੜੀ ਵੀ ਖਡੂਰ ਸਾਹਿਬ ਦੀ ਸੰਗਤ ਆ, ਉਹਨਾਂ ਦੇ ਹੱਥ ਜੋੜ ਕੇ ਅਪੀਲ ਕਰਦੇ ਆ, ਸ੍ਰੀ ਫਤਿਹਗੜ੍ਹ ਸਾਹਿਬ ਦੀ ਨੌਜਵਾਨ ਜਿੰਨੀ ਵੀ ਸਭਾ ਖੜੀ ਆ, ਇੱਥੋਂ ਅਪੀਲ ਆ ਵੀ ਆਪਣੇ ਜਿਹੜੇ ਭਾਈ ਸਾਹਿਬ ਖੜੇ ਨੇ ਇੰਡੀਪੈਂਡੈਂਟ, ਉਹਨਾਂ ਦਾ ਚੋਣ ਨਿਸ਼ਾਨ ਮਾਈਕ ਆ ਤੇ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਸੋਸ਼ਲ ਮੀਡੀਆ ਦੇ ਰਾਹੀਂ ਵੀ ਚੋਣ ਨਿਸ਼ਾਨ ਮਾਈਕ ਮਿਲਿਆ ਹੈ ਭਾਈ ਸਾਹਿਬ ਨੂੰ। ਜਿਵੇਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਤੁਸੀਂ ਫਾਂਸੀ ਦੇ ਤਖਤੇ ਤੋਂ ਜਿਤਾ ਉਤਾਰ ਕੇ, ਜਿਤਾ ਕੇ ਤੁਸੀਂ ਇੱਥੇ ਪਾਰਲੀਮੈਂਟ 'ਚ ਪਹੁੰਚਾਇਆ ਸੀ, ਉਵੇਂ ਹੀ ਭਾਈ ਸਾਹਿਬ ਦੀ ਜਿਹੜੀ ਐਨਐਸਏ ਤੋੜ ਕੇ ਮੋਦੀ ਦੇ ਸਾਹਮਣੇ ਬਿਠਾਉਣਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਖਡੂਰ ਸਾਹਿਬ ਵਾਲਿਓ।
ਬੋਲੇ ਸੋ ਨਿਹਾਲ। ਬਾਈ ਧੂੜ ਕੱਢ ਦੋ। ਬਾਈ ਦੀ ਗੱਲ ਬਹੁਤ ਜੱਚੀ, ਕਹਿੰਦੇ ਮੋਦੀ ਦੇ ਸਾਹਮਣੇ ਜਦੋਂ ਭਾਈ ਅਮ੍ਰਿਤਪਾਲ ਸਿੰਘ ਬੈਠਿਆ ਹੋਇਆ ਨਾ, ਵੱਖਰਾ ਹੀ ਸਵਾਦ ਹੋਊ। ਉਧਰੋਂ ਸਰਦਾਰ ਸਿਮਰਨਜੀਤ ਸਿੰਘ ਮਾਨ, ਉਧਰੋਂ ਆਪਣਾ ਭਾਈ ਅਮ੍ਰਿਤਪਾਲ ਸਿੰਘ ਜਦੋਂ ਬੈਠੇ ਹੋਏ ਨਾ ਪਾਰਲੀਮੈਂਟ 'ਚ, ਤਾਂ ਗੱਲਾਂ ਹੋਰ ਹੀ ਹੋਣਗੀਆਂ। ਸਿੱਖ ਧਰਮ ਦੀ ਆਵਾਜ਼ ਸਿਰਫ ਆਪਣੇ ਜਿਹੜੇ ਸਿੱਖ ਪੰਥ ਦੇ ਆਗੂ ਨੇ ਉਹੀ ਚੱਕਣਗੇ, ਕਿਸੇ ਹੋਰ ਤੇ ਉਮੀਦ ਨਾ ਰੱਖਿਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਅਮ੍ਰਿਤਪਾਲ ਸਿੰਘ
ਅੰਮ੍ਰਿਤਪਾਲ ਸਿੰਘ ਭਾਊ ਜਿੰਦਾਬਾਦ। ਅੰਮ੍ਰਿਤਪਾਲ ਸਿੰਘ ਭਾਊ ਚੋਣ ਨਿਸ਼ਾਨ ਚੋਣ ਨਿਸ਼ਾਨ ਹਲਕਾ ਖਡੂਰ ਸਾਹਿਬ ਤੋਂ ਪਿਆਰੇ ਮੇਰੇ ਵੀਰੋ, ਭਰਾਵੋ, ਫਤਿਹਗੜ੍ਹ ਸਾਹਿਬ ਵਾਸੀਓ, ਆਪਾਂ ਅੰਮ੍ਰਿਤਪਾਲ ਸਿੰਘ ਨੂੰ, ਆਪਣੇ ਭਾਊ ਨੂੰ ਵੱਡੀ ਲੀਡ ਨਾਲ ਜਿਤਾ ਕੇ ਐਮਪੀ ਬਣਾਉਣਾ, ਐਮਪੀ।
ਜਿੰਦਾਬਾਦ। ਮਾਈਕ, ਮਾਈਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।